ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਹੁਣ ਖੇਤ 'ਚ ਗਏ ਸੀਗੇ ਗੇੜਾ ਮਾਰਨ। ਇੱਧਰ ਭੈਣ ਤੋੜ ਰਹੀ ਆ ਸਾਗ ਆਪਣਾ। ਸਾਗ ਆਪਾਂ ਵੀ ਤੋੜਨਾ ਸੀਗਾ। ਦੇਖਦੀ ਮੈਂ ਪਾਲਕ ਵੱਢਦੀ ਹਾਂ ਇੱਥੋਂ। ਤੇ ਇੱਧਰ ਕੁੱਟਦੀ ਆਪਾਂ ਚਟਣੀ। ਇੱਕ ਚਟਣੀ ਕੁੱਟਦੀ ਹਾਂ ਟਮਾਟਰਾਂ ਦੀ, ਇੱਕ ਕੁੱਟਦੀ ਹਾਂ ਧਨੀਏ ਦੀ। ਸਮਾਨ ਇਕੱਠਾ ਕਰਕੇ ਚੀਰ ਲਿਆ, ਕੱਟ ਲਿਆ ਮੈਂ। ਇੱਧਰ ਆਪਾਂ ਕੁੱਟਦੇ ਹਾਂ ਚਟਣੀ। ਤੇ ਲਓ ਜੀ, ਇੱਧਰ ਕੁੱਟਦੇ ਹਾਂ ਹਰੀ ਚਟਣੀ। ਪਿਆਜ਼, ਅਦਰਕ ਤੇ ਹਰੀ ਮਿਰਚ, ਧਨੀਆ ਪਾ ਲਿਆ ਇਹਦੇ ਵਿੱਚ। ਐਵੇਂ ਦਿਖਾ ਦਨੇ ਆ। ਇਹਦੇ ਵਿੱਚ ਹਰੇ ਧਨੀਆ, ਮਿਰਚ, ਪਿਆਜ਼। ਤੇ ਇੱਧਰ ਕੁੱਟਦੇ ਹਾਂ ਟਮਾਟਰ ਦੀ, ਪਿਆਜ਼ ਪਾ ਲਿਆ ਤੇ ਇਹਦੇ ਵਿੱਚ ਅਦਰਕ, ਹਰੀ ਮਿਰਚ। ਇਹ ਲਾਲ ਟਮਾਟਰਾਂ ਦੀ ਕੁੱਟਾਂਗੇ ਤੇ ਇਹ ਕੁੱਟਾਂਗੇ ਹਰੇ ਧਨੀਏ ਦੀ। ਦੋ ਤਰ੍ਹਾਂ ਦੀ ਚਟਣੀ ਕੁੱਟਦੇ ਹਾਂ, ਕੁੱਟ ਕੇ ਦਿਖਾਉਂਦੇ ਆਪਾਂ ਹੁਣ ਤੁਹਾਨੂੰ ਫੇਰ। ਤੇ ਲੋ ਜੀ, ਕਰੀਏ ਹੁਣ ਕੰਮ ਸਟਾਰਟ ਆਪਾਂ। ਲੋ ਜੀ, ਇਹਦੇ ਚ ਪਾ ਲਈ ਸ਼ੱਕਰ, ਸ਼ੱਕਰ ਪਾ ਲਈ ਚੀਨੀ ਤੇ ਨੂਣ ਪਾ ਲਿਆ। ਚੀਨੀ ਨਹੀਂ, ਨੂਣ। ਤੇ ਰਗੜੀ ਗਈ। ਲੋ ਜੀ, ਇੱਧਰ ਕੁੱਟ ਲਈ ਲਾਲ ਚਟਣੀ ਆਪਾਂ ਨੇ ਇਹਦੇ ਵਾਲੀ ਟਮਾਟਰ ਦੀ, ਇਹ ਟਮਾਟਰਾਂ ਵਾਲੀ, ਤੇ ਇੱਧਰ ਕੱਟ ਲਈ ਹਰੀ ਧਨੀਏ ਦੀ। ਹੁਣ ਇਹਨੂੰ ਲਗਾ ਲਈਏ ਆਪਾਂ ਤੜਕਾ। ਹੁਣ ਇਹਨੂੰ ਤੜਕਾ ਲਗਾ ਲਈਏ ਧਨੀਏ ਦੀ ਨੂੰ, ਇਹਨੂੰ ਟਮਾਟਰਾਂ ਦੀ ਨੂੰ ਗਰਮ ਕਰ ਲਈਏ। ਹੁਣ ਇਹ 'ਚ ਪਾਈਏ ਘਿਓ ਆਪਾਂ ਪਹਿਲਾਂ। ਘਿਓ ਪਾ ਕੇ ਤੜਕਾ ਲਗਾਉਂਦੇ ਆ ਫਿਰ। ਕਰੀਏ ਘਿਓ ਗਰਮ, ਇਹਨੇ ਗਰਮ ਹੋ ਜਵੇ ਘਿਓ। ਘਿਓ ਗਰਮ ਕਰਕੇ ਫਿਰ ਇਹ ਪਾ ਲਾਂਗੇ, ਇਹਨੂੰ ਭੁੰਨ ਲਾਂਗੇ, ਤੜਕਾ ਲਗਾ ਲਾਂਗੇ ਆਪਾਂ। ਲੋ ਜੀ, ਤੜਕਾ ਲਗਾਤਾ ਹੁਣ ਇਹਦੇ 'ਚ, ਹੁਣ ਰਿੱਝ ਲੂਗੀ। ਤੇ ਇਹ ਹੈਗੀ ਲਾਲ ਟਮਾਟਰਾਂ ਦੀ ਤੇ ਇਹ ਹੈਗੀ ਧਨੀਏ ਦੀ। ਦੋ ਤਰ੍ਹਾਂ ਦੀ ਚਟਣੀ ਤਿਆਰ ਆਪਣੀ। ਤੜਕਾ ਲੱਗ ਕੇ ਭੁੰਨ ਲੂਗੀ ਹੁਣ ਇਹਨੂੰ।
ਤੇ ਲਓ ਜੀ, ਟਮਾਟਰਾਂ ਦੀ ਚਟਣੀ ਕੁੱਟ ਕੇ ਆਪਾਂ ਨੇ ਕੱਢ ਲਈ ਕੌਲੀ 'ਚ। ਹੁਣ ਦੁਬਾਰੇ ਤੜਕਾ ਲਗਾਉਂਦੇ ਆਪਾਂ। ਇਹ ਥੋੜ੍ਹੀ ਜਿਹੀ ਥੱਲੇ ਲੱਗ ਗਈ ਆ ਮੇਰੇ ਤੋਂ, ਮੈਂ ਚਲੀ ਗਈ ਉੱਧਰ, ਥੱਲੇ ਲੱਗ ਗਈ। ਚਲੋ ਕੋਈ ਨਾ, ਹੁਣ ਆਪਾਂ ਹਰੀ ਚਟਣੀ ਨੂੰ, ਧਨੀਏ ਨੂੰ ਤੜਕਾ ਲਗਾਉਣੇ। ਘਿਓ ਗਰਮ ਕਰ ਲਿਆ ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇਹ ਪਾ ਦਿੰਦੇ ਹਾਂ ਚਟਣੀ। ਹੌਲੀ ਹੌਲੀ ਪਾਉਣੀ ਆ, ਘਿਓ ਵੀ ਨਾ ਉਛਲ ਜਾਵੇ। ਤੇ ਲਓ ਜੀ, ਹੁਣ ਇਹਨੂੰ ਤੜਕਾ ਲਗਾ ਦਈਏ ਧਨੀਏ ਦੀ ਚਟਣੀ ਨੂੰ ਵੀ। ਅੱਜ ਤੜਕਾ ਲਗਾ ਕੇ ਖਾਵਾਂਗੇ ਦੇਸੀ ਘਿਓ ਦਾ। ਦੋ ਤਰ੍ਹਾਂ ਦੀਆਂ ਚਟਣੀਆਂ ਕੁੱਟ ਲਈਆਂ, ਜਿਹੜੇ ਨੇ ਲਾਲ ਖਾਣੀ ਹੋਈ ਲਾਲ ਖਾ ਲੈਣਗੇ, ਹਰੀ ਖਾਣੀ ਹੋਈ ਹਰੀ। ਤੇ ਲਓ ਜੀ, ਘਿਓ ਪਾ ਕੇ ਭੁੰਨ ਦਿੰਦੀ ਹਾਂ, ਥੋੜ੍ਹਾ ਜਿਹਾ ਫਰਾਈ ਕਰ ਲੈਣੇ ਆ, ਵਧੀਆ ਬਣ ਜੂ ਟੇਸਟੀ। ਤੇ ਹੁਣ ਭੁੰਨ ਲਈਏ। ਤੇ ਲਓ ਜੀ, ਘਿਓ ਪਾ ਤਾ ਮੈਂ, ਤੇ ਚਮਚਾ ਫੇਰਦਾ ਕਿਤੇ ਥੱਲੇ ਲੱਗ ਜਾਵੇ, ਹੈ ਨਾ। ਤੇ ਨਾਲੇ ਕੰਮ ਕਰਦੇ ਹਾਂ, ਨਾਲੇ ਇੱਥੇ ਕੁੱਟਣਾ ਫੇਰ ਦਿੰਦੇ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਚਟਨੀ ਬਣਾ ਲਈਏ। ਤੇ ਲੋ ਜੀ, ਰਾਤ ਤਾਂ ਖਾ ਲਈ ਸੀਗੀ ਆਪਾਂ ਐਵੇਂ ਹੀ, ਤੇ ਹੁਣ ਸਵੇਰੇ ਬੇਟਾ ਕਹਿੰਦਾ ਅੱਜ ਚਾਹੀਦੇ ਨੇ ਪਰੌਂਠੇ, ਚਟਣੀ ਨਾਲ ਖਾਊਂਗਾ ਮੈਂ ਤਾਂ। ਤੇ ਫਿਰ ਮੈਂ ਕਿਹਾ ਲੈ ਸਵੇਰੇ ਚਟਣੀ ਨਾਲ ਪਰੌਂਠੇ ਬਣਾ ਲੈਂਦੀ ਹਾਂ, ਦੋ ਦੋ ਚਾਰ ਚਾਰ ਦੇਸੀ ਘਿਓ ਦੇ, ਜਿਹੜੇ ਖਾਣੇ ਹੋਗੇ ਖਾ ਲੈਣਗੇ ਜਿਨ੍ਹਾਂ ਨੇ ਚਾਹ ਨਾਲ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਬਣਾ ਲਈਏ ਪਰੌਂਠੇ ਚਾਰ ਕੁੰਜੇ ਚੌਰਸ ਚੌਰਸ ਬਣਾ ਲਈਏ।
ਤੇ ਪਰੌਂਠੇ ਫਿਰ ਮੈਂ ਐਵੇਂ ਹੀ ਬਣਾਉਣ ਲੱਗ ਗਈ ਤੇ ਫੋਨ ਰੱਖਤਾ ਸੀਗਾ, ਫੋਨ ਰੱਖ ਕੇ ਹੁਣ ਬਣਾਉਣੀ ਆ ਪਰੌਂਠੇ। ਤੇ ਲਓ ਜੀ, ਚਟਣੀਆਂ ਬਣ ਗਈਆਂ ਵਧੀਆ, ਬਹੁਤ ਟੇਸਟੀ ਬਣੀਆਂ। ਤੇ ਹੁਣ ਆਪਾਂ ਨਾਲ ਬਣਾਈਏ ਪਰੌਂਠੇ ਤੇ ਨਾਲ ਬਣ ਜਾਵੇ ਚਾਹ, ਦੁੱਧ ਗਰਮਾ ਗਰਮ। ਮੈਂ ਕਿਹਾ ਮੈਂ ਲਾ ਰਹੀ ਹਾਂ, ਤੁਸੀਂ ਗਰਮ ਗਰਮ ਖਾ ਲਓ। ਬੇਟੇ ਨੂੰ ਮੈਂ ਕਿਹਾ ਗਰਮ ਗਰਮ ਖਾ ਲਾ, ਤੇ ਮੈਂ ਨਾਲ ਨਾਲ ਦੀ ਨਾਲ ਗਰਮ ਗਰਮ ਲਾਉਣੀ। ਤੇ ਲਓ ਜੀ, ਪਰੌਂਠੇ ਆਪਣੇ ਤਿਆਰ ਨੇ ਤੇ ਹੁਣ ਬੇਟੇ ਨੂੰ ਫੜਾ ਦਾਂ, ਨਾਲੇ ਪਾ ਦਾਂ ਗਰਮ ਕਰਕੇ ਚਟਣੀ ਵਿੱਚ ਘਿਓ ਪਾ ਦਾਂ। ਤੇ ਲਓ ਜੀ, ਇਹਨੇ ਇਹਨੇ ਹੋਰ ਪਾ ਦੇਣੀ ਆ ਦੋ ਇੱਕ ਪਾ ਕੇ ਨਾਲੇ ਬੇਟੇ ਨੂੰ ਫੜਾਇਆ ਵਾਂ ਤੇ ਇੰਨੇ ਖਾਊਗਾ ਉਹ ਘਿਓ ਨਾਲ, ਦੁੱਧ ਨਾਲ, ਚਾਹ ਨਾਲ। ਚਾਹ ਨਾਲ ਵੈਸੇ ਠੀਕ ਨੇ, ਪਾਣੀ ਨਾਲ ਤਾਂ ਗਲਾ ਖਰਾਬ ਹੋ ਜਾਊਗਾ। ਦੁੱਧ ਚਾਹ ਗਰਮ ਕਰਕੇ ਕੋਸੀ ਕੋਸੀ ਪੀ ਲੂਗਾ ਨਾਲ। ਤੇ ਮੈਂ ਫੜਾਇਆ ਵਾਂ। ਤੇ ਲਓ ਜੀ, ਨਾਲ ਦੀ ਨਾਲ ਫੇਰ ਪਕਾਉਣੀ ਆ, ਨਾਲ ਦੀ ਨਾਲ ਗਰਮ ਦੋ ਦੋ ਆਪਣੇ ਲਾ ਲਾਂਗੇ। ਤੇ ਲਓ ਜੀ, ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਜਿਸ ਕਿਸੇ ਭੈਣ ਭਾਈ ਦਾ ਚਟਣੀ ਨਾਲ ਪਰੌਂਠੇ ਖਾਣ ਨੂੰ ਦਿਲ ਕਰਦਾ ਤਾਂ ਆ ਜਾਓ, ਨਾਲ ਚਾਹ ਮਿਲੂਗੀ, ਟੈਨਸ਼ਨ ਲੈਣ ਦੀ ਲੋੜ ਨਹੀਂ, ਭੱਜ ਕੇ ਆ ਜਾਓ, ਖਾਓ ਜੀ ਗਰਮਾ ਗਰਮ ਪਰੌਂਠੇ ਤੇ ਚਟਣੀ ਨਾਲ, ਤੇ ਨਾਲ ਫਿਰ ਚਾਹ ਵੀ ਮਿਲ ਜੂਗੀ ਗਰਮਾ ਗਰਮ। ਤੇ ਲਓ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਪਰੌਂਠੇ ਆਪਣੇ ਤਿਆਰ ਨੇ, ਆ ਜਾਓ ਭੈਣ ਭਾਈਓ।